ਮਾਨਯੋਗ ਜ਼ਿਲ੍ਹਾ ਜਲੰਧਰ ਚੋਣ ਰਿਟਰਨਿੰਗ ਅਫਸਰ ਡਿਪਟੀ ਕਮਿਸ਼ਨਰ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਦੇ ਹੁਕਮਾਂ ਤੇ ਮਾਨਯੋਗ ਐਸਡੀਐਮ ਸ਼ਾਹਕੋਟ ਮੈਡਮ ਸੁਬੀ ਆਂਗਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਬਲਾਕ ਚੋਣਕਾਰ ਅਫਸਰ ਲੋਹੀਆਂ ਮੈਡਮ ਸਵਪਨਦੀਪ ਕੌਰ ਜੀ ਦੀ ਅਗਵਾਈ ਵਿੱਚ ਬਲਾਕ ਲੋਹੀਆਂ ਖਾਸ ਦੇ ਰਿਟਰਨਿੰਗ ਸੈਂਟਰਾਂ ਦੇ ਅਧਿਕਾਰੀਆਂ ਵੱਲੋਂ ਨਾਮਜ਼ਦਗੀਆਂ ਭਰਨ ਤੋਂ ਲੈ ਕੇ ਨਾਮਜ਼ਦਗੀਆਂ ਵਾਪਸ ਲੈਣ ਅਤੇ ਚੋਣ ਨਿਸ਼ਾਨ ਵੰਡਣ ਤੱਕ ਦਾ ਕੰਮ ਪੂਰੀ ਸਫਲਤਾ ਪੂਰਵਕ ਸਿਰੇ ਚਾੜਿਆ ਗਿਆ। ਸਾਡੇ ਪੱਤਰਕਾਰ ਵੱਲੋਂ ਜਦ ਆਰਓ ਸੈਂਟਰਾਂ ਦਾ ਦੌਰਾ ਕੀਤਾ ਗਿਆ ਤਾਂ ਆਰਓ ਸੈਂਟਰਾਂ ਦੇ ਅਧਿਕਾਰੀਆਂ ਅਤੇ ਚੋਣ ਨਿਸ਼ਾਨ ਲੈਣ ਆਏ ਮੌਜੂਦ ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਮੈਂ ਦਲਜੀਤ ਸਿੰਘ ਗੱਟੀ, ਸਰਪੰਚ ਗੱਟੀ ਰਾਏਪੁਰ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਜਲੰਧਰ। ਮੈਂ ਇੱਥੇ ਬੇਨਤੀ ਕਰ ਰਿਹਾ, ਇਸ ਵੇਲੇ ਦਫ਼ਤਰ ਖੇਤੀਬਾੜੀ ਦੇ ਬਾਹਰ ਖੜ੍ਹੇ ਹਾਂ। ਇੱਥੇ ਜਿਸ ਦਿਨ ਤੋਂ ਕਾਗਜ਼ ਭਰਨ ਲੱਗੇ ਆ, ਉਸ ਦਿਨ ਤੋਂ ਬਹੁਤ ਵਧੀਆ ਕਾਰੋਬਾਰ ਚੱਲਿਆ। ਸਾਡੇ ਜਿੰਨੇ ਵੀ ਪਿੰਡ ਸੀ ਇਸ ਆਰ ਓ ਦੇ ਅਧੀਨ ਖੇਤੀਬਾੜੀ ਦਫ਼ਤਰ ਦੇ ਵਿੱਚ, ਉਹ ਬੜੇ ਪਾਰਦਰਸ਼ੀ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਹੋਏ ਤੇ ਬੜੇ ਤਰੀਕੇ ਦੇ ਨਾਲ ਇਹ ਸਾਰਾ ਕਾਰੋਬਾਰ ਚੱਲਿਆ। ਬੜੇ ਸਮੇਂ ਸਿਰ ਇਹਨਾਂ ਕੱਲ੍ਹ ਦੀਆਂ ਦੁਪਹਿਰ ਦੀਆਂ ਲਿਸਟਾਂ ਲਾਈਆਂ ਬਾਹਰ। ਅਸੀਂ ਕੱਲ੍ਹ ਵੀ ਵੇਖੀਆਂ, ਅੱਜ ਆਏ ਹਾਂ, ਕਾਗਜ਼ ਵਾਪਸ ਲੈ ਰਹੇ ਹਾਂ। ਕੋਈ ਦਿੱਕਤ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ ਆਈ ਔਰ ਬਹੁਤ ਵਧੀਆ ਸਾਥ ਦੇ ਰਹੇ ਆ ਤੇ ਬਹੁਤ ਵਧੀਆ ਡੀਲਿੰਗ ਕਰ ਰਹੇ ਆਰ ਓ। ਸੋ ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਸਤਾਈ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਜਦੋਂ ਤੋਂ ਨਾਮਜ਼ਦਗੀਆਂ ਸ਼ੁਰੂ ਹੋਈਆਂ, ਉਦੋਂ ਤੋਂ ਲੈ ਕੇ ਨਾਮਜ਼ਦਗੀਆਂ ਲੈਣ, ਉਹਨਾਂ ਦੀ ਪੜਤਾਲ ਤੇ ਅੱਜ ਅਸੀਂ ਜੋ ਉਹਨਾਂ ਦੀ ਵਾਪਸੀ ਤੇ ਨਿਸ਼ਾਨਾਂ ਦੀ ਵੰਡ ਕਰਨੀ ਹੈ, ਇਹ ਸਾਰਾ ਕੰਮ ਜਿਹੜਾ ਉਸ ਦਿਨ ਤੋਂ ਹੀ ਬੜਾ ਸਮੂਥਲੀ ਚੱਲ ਰਿਹਾ। ਜੋ ਪਿੰਡਾਂ ਦੇ ਲੋਕ ਜੋ ਵੀ ਸਾਡੇ ਕੋਲ ਕੈਂਡੀਡੇਟ ਆਏ, ਬੜਾ ਵਧੀਆ ਉਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਵੀ ਉਹਨਾਂ ਨੂੰ ਪੂਰਾ ਓਬਲਾਈਜ਼ ਕੀਤਾ ਤੇ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਕੰਮ ਚੱਲ ਰਿਹਾ। ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜਾ ਪੂਰੀ ਇਲੈਕਸ਼ਨ ਦਾ ਕੰਮ ਹੈ, ਇਸੇ ਤਰ੍ਹਾਂ ਹੀ ਸਮੂਥਲੀ ਚੱਲੂਗਾ। ਰਿਟਰਨਿੰਗ ਅਫਸਰ ਚਾਰ ਨੰਬਰ ਲੋਹੀਆਂ ਖਾਸ ਤੋਂ ਬੜਾ ਵਧੀਆ ਸਾਡਾ ਜਿਹੜਾ ਕੰਮ ਚੱਲ ਰਿਹਾ। ਸਭ ਸਾਡੇ ਜਿਹੜੇ ਮੇਰੀ ਟੀਮ ਜਿਹੜੀ ਹੈ, ਬੜੀ ਮਿਹਨਤ ਕਰ ਰਹੀ ਹੈ ਔਰ ਬੜੇ ਡੈਡੀਕੇਟਡ ਹੋ ਕੇ ਜਿਹੜਾ ਸਾਰਾ ਕੰਮ ਜਿਹੜਾ ਵਾ ਉਹ ਕਰਵਾ ਰਹੀ ਹੈ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।